ਪੰਜਾਬ ਦਾ ਨਾਮ ਦੁਨੀਆ ਭਰ ਵਿੱਚ ਰੌਸ਼ਨ ਕਰਨ ਵਾਲੇ ਪੰਜਾਬ ਦੇ ਪੁੱਤਰ ਧਰਮਿੰਦਰ ਅੱਜ ਸਾਡੇ ਵਿਚਕਾਰ ਨਹੀਂ ਰਹੇ। ਸੱਤਰ ਦਹਾਕੇ ਦੇ ਸਭ ਤੋਂ ਹੈਂਡਸਮ ਅਤੇ ਹੀ-ਮੈਨ ਵਜੋਂ ਜਾਣੇ ਜਾਂਦੇ ਸੁਪਰਸਟਾਰ ਧਰਮਿੰਦਰ ਨੇ ਸੋਮਵਾਰ ਨੂੰ ਉਨਾਨਵੇਂ ਸਾਲ ਦੀ ਉਮਰ ਵਿੱਚ ਆਪਣੇ ਆਖਰੀ ਸਾਹ ਲਏ। ਜ਼ਿਕਰਯੋਗ ਹੈ ਕਿ ਬਾਲੀਵੁੱਡ ਸਟਾਰ ਧਰਮਿੰਦਰ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਬੀਤੇ ਦਿਨੀ ਹਸਪਤਾਲ ਤੋਂ ਠੀਕ ਹੋ ਕੇ ਘਰ ਪਰਤੇ ਸਨ, ਜਦਕਿ ਉਸ ਸਮੇਂ ਵੀ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਦੇਹਾਂਤ ਦੀਆਂ ਖਬਰਾਂ ਕਾਫੀ ਵਾਇਰਲ ਹੋਈਆਂ ਸਨ, ਪਰ ਪਰਿਵਾਰ ਵੱਲੋਂ ਇਨ੍ਹਾਂ ਖਬਰਾਂ ਦਾ ਖੰਡਨ ਵੀ ਕੀਤਾ ਗਿਆ ਸੀ। ਬਾਲੀਵੁੱਡ ਦੇ ਇਸ ਸੁਪਰਸਟਾਰ ਹੀਰੋ ਧਰਮਿੰਦਰ ਦੇ ਦੇਹਾਂਤ ਦੀ ਖਬਰ ਮਿਲਦੇ ਹੀ ਜਿੱਥੇ ਫਿਲਮੀ ਜਗਤ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਧਰਮਿੰਦਰ ਦੇ ਅਕਾਲ ਚਲਾਣੇ ਤੇ ਉਸ ਦੇ ਪ੍ਰਸ਼ੰਸਕਾਂ ਦੇ ਨਾਲ-ਨਾਲ ਪਰਿਵਾਰਕ ਮੈਂਬਰ ਵੀ ਕਾਫੀ ਮਾਯੂਸ ਨਜ਼ਰ ਆਏ। ਇੱਥੇ ਦੱਸ ਦਈਏ ਕਿ ਧਰਮਿੰਦਰ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਵੱਡੇ ਪੁੱਤਰ ਸਨੀ ਦਿਓਲ ਨੇ ਅਗਨੀ ਭੇਂਟ ਕੀਤੀ। ਇਸ ਦੌਰਾਨ ਜਿੱਥੇ ਫਿਲਮੀ ਦੁਨੀਆ ਦੀਆਂ ਮਸ਼ਹੂਰ ਹਸਤੀਆਂ ਨੇ ਪਹੁੰਚ ਕੇ ਆਪਣੇ ਚਹੇਤੇ ਹੀਰੋ ਧਰਮਿੰਦਰ ਨੂੰ ਆਪਣੀਆਂ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ, ਉੱਥੇ ਹੀ ਅਕਸਰ ਹੀ ਸੋਸ਼ਲ ਮੀਡੀਆ ਤੇ ਆਪਣੀ ਖੁਸ਼ ਮਿਜ਼ਾਜ ਅਤੇ ਜਿੰਦਾ ਦਿਲ ਜੀਵਨ ਸ਼ੈਲੀ ਦੀ ਝਲਕ ਦਿਖਾਉਣ ਵਾਲੇ ਧਰਮਿੰਦਰ ਦੀ ਜੀਵਨੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਸਾਹਨੇਵਾਲ ਵਿੱਚ ਹੋਇਆ ਸੀ, ਪਰ ਧਰਮਿੰਦਰ ਦਾ ਸਾਰਾ ਬਚਪਨ ਫਗਵਾੜਾ ਦੀਆਂ ਗਲੀਆਂ ਵਿੱਚ ਹੀ ਗੁਜ਼ਰਿਆ ਤੇ ਉਹਨਾਂ ਨੇ ਆਪਣੀ ਮੁੱਢਲੀ ਪੜ੍ਹਾਈ ਵੀ Arya high school Hoshiarpur road Phagwara ਤੋਂ ਹੀ ਕੀਤੀ ਸੀ, ਜਿਸ ਕਾਰਨ ਧਰਮਿੰਦਰ ਦਾ ਫਗਵਾੜਾ ਦੀ ਧਰਤੀ ਨਾਲ ਵੀ ਕਾਫੀ ਗੂੜ੍ਹਾ ਰਿਸ਼ਤਾ ਰਿਹਾ ਸੀ ਤੇ ਫਗਵਾੜਾ ਦੇ ਲੋਕ ਵੀ ਆਪਣੇ ਇਸ ਚਹੇਤੇ ਹੀਰੋ ਨੂੰ ਦਿਲੋਂ ਪਿਆਰ ਤੇ ਸਤਿਕਾਰ ਦਿੰਦੇ ਸਨ। ਧਰਮਿੰਦਰ ਦੇ ਦੇਹਾਂਤ ਤੋਂ ਬਾਅਦ ਸੋਗ 'ਚ ਡੁੱਬੇ ਉਹਨਾਂ ਨੂੰ ਚਾਹੁਣ ਵਾਲਿਆਂ ਅਤੇ ਉਹਨਾਂ ਨਾਲ ਸਮਾਂ ਗੁਜ਼ਾਰਨ ਵਾਲੇ ਸਾਥੀਆਂ ਨੇ ਜਿੱਥੇ ਧਰਮਿੰਦਰ ਦੇ ਦੇਹਾਂਤ ਤੇ ਗਹਿਰਾ ਦੁੱਖ ਪ੍ਰਗਟ ਕੀਤਾ, ਉੱਥੇ ਹੀ ਉਹਨਾਂ ਪੰਜਾਬ ਦੇ ਇਸ ਪੁੱਤ ਨੂੰ ਆਪਣੀ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ।
ਐਸ ਐਨ ਚੋਪੜਾ।
ਹਾਂਜੀ।
ਚੋਪ- ਚੋਪੜਾ ਜੀ, ਜਿੱਦਾਂ ਅੱਜ ਖਬਰ ਮਿਲੀ ਆ ਕਿ ਧਰਮਿੰਦਰ ਸਿੰਘ ਦਿਓਲ ਜਿਹੜੇ ਅੱਜ ਉਹਨਾਂ ਦੀ ਡੈਥ ਹੋ ਗਈ ਆ, ਤੇ ਤੁਹਾਡਾ ਉਹਨਾਂ ਨਾਲ ਅਹ, ਕਿੰਨਾ ਕੁ ਸਮਾਂ ਗੁਜ਼ਾਰਿਆ ਤੁਹਾਡੇ ਨਾਲ?
ਹਾਂ,
ਤੁਸੀਂ ਇੱਥੇ ਸ਼ਹਿਰ 'ਚ ਵੀ ਕਹਿੰਦੇ ਫਗਵਾੜੇ 'ਚ।
ਸੱਤ ਸਾਲ ਅਸੀਂ ਇਕੱਠੇ ਪੜ੍ਹੇ ਹਾਂ।
ਹਾਂਜੀ।
ਆਰੀਆ ਹਾਈ ਸਕੂਲ, ਆਰੀਆ ਛੋਟਾ ਸਕੂਲ, ਤੀਜੀ ਜਮਾਤ ਤੋਂ ਲਾ ਕੇ ਦਸਵੀਂ ਜਮਾਤ ਤੱਕ।
ਹਾਂਜੀ। ਹਾਂਜੀ। ਕਿਹੜੇ ਸੰਨ ਦੇ ਵਿੱਚ ਪੜ੍ਹ ਆਏ ਆ ਤੁਸੀਂ ਪੜ੍ਹਦੇ?
ਉੱਨੀ ਸੌ ਪੰਜਾਹ 'ਚ ਮੈਟ੍ਰਿਕ ਕੀਤੀ,
ਅੱਛਾ ਜੀ, ਕਿੰਨੇ ਸਾਲ ਤੁਹਾਡੇ ਨਾਲ ਕੀਤਾ ਉਹਨੇ?
ਸੱਤ ਸਾਲ।
ਸੱਤ ਸਾਲ।
ਕਿੱਦਾਂ ਰਹੇਗਾ ਤੁਹਾਡਾ?
ਫਿਰ ਕਾਲਜ ਚਲੇ ਗਏ, ਦੋ ਸਾਲ ਕਾਲਜ ਪੜ੍ਹੇ।
ਹਾਂਜੀ। ਹਾਂਜੀ।
ਕਾਲਜ ਮੈਂ ਸਾਇੰਸ ਲਈ ਸੀ, ਉਹਨੇ ਆਰਟਸ ਲਏ ਸੀ।
ਹਾਂਜੀ। ਕੋਈ ਉਹਨਾਂ ਦੀਆਂ ਪੁਰਾਣੀਆਂ ਯਾਦਾਂ ਦੱਸ ਦਿਓ।
ਕੋਈ ਯਾਦ ਪੁਰਾਣੀ ਬਹੁਤੀ ਕੀ ਹੈ, ਮੈਂ ਦੱਸਿਆ ਸੀ ਤੁਹਾਨੂੰ।
ਹਾਂਜੀ। ਹਾਂਜੀ। ਕੋਈ ਫੋਟੋ ਤੁਹਾਡੇ ਨਾਲ ਹੋਈ ਹੋਵੇ ਕੋਈ ਉਹਨਾਂ?
ਇਹ ਫੋਟੋਆਂ ਆ,
ਫੋਟੋ ਆ ਮੇਰੇ ਨਾਲ।
ਅੱਛਾ, ਫੋਟੋ ਖਿਚਾਈ ਆ ਤੁਸੀਂ।
ਇਹ ਤੁਹਾਡੇ ਕੋਲ ਕਿੱਦਾਂ ਆਉਂਦੇ ਜਾਂਦੇ ਰਹਿੰਦੇ ਸੀਗੇ ਜਦੋਂ ਮੈਂ ਕਦੇ ਕਦੇ?
ਬਹੁਤ ਆਂਦਾ ਸੀ, ਅਸੀਂ ਟਿਊਸ਼ਨ ਇਕੱਠੇ ਪੜ੍ਹਦੇ ਸੀ।
ਹਾਂ,
ਹਾਂਜੀ।
ਅੱਛਾ।
ਬਹੁਤ ਪਿਆਰ ਸੀ, ਬਹੁਤ ਪਿਆਰ ਸੀ।
ਕੋਈ ਨਿੱਕ ਨੇਮ ਸੇ, ਛੋਟੇ ਨਾਂ 'ਤੇ ਤੁਹਾਨੂੰ ਬੁਲਾਉਂਦਾ ਹੋਊਗਾ?
ਮੈਨੂੰ ਛਿੱਬੂ ਕਹਿੰਦਾ ਹੁੰਦਾ ਸੀ।
ਸ਼ਿਬੂ ਕਹਿੰਦੇ ਹੁੰਦੇ ਸੀਗੇ।
ਇੱਥੇ ਆਇਆ ਮੇਰੇ ਕੋਲ ਫਗਵਾੜੇ, ਘਰ ਆਇਆ,
ਹਾਂਜੀ।
ਕਦੋਂ ਆਏ ਲਾਸਟ ਟਾਈਮ, ਕਦੋਂ ਆਏ ਤੁਹਾਡੇ ਕੋਲ?
ਕਾਫੀ ਦੇਰ ਹੋ ਗਈ, ਵੀਹ ਪੱਚੀ ਸਾਲ ਹੋ ਗਏ।
ਅੱਛਾ, ਪੱਚੀ ਸਾਲ ਹੋ ਗਏ।
ਹਾਂਜੀ।
ਹਾਂ, ਉਹ ਤੋਂ ਬਾਅਦ ਉਹਦਾ ਟੈਲੀਫੋਨ ਮੈਨੂੰ ਆਉਂਦਾ ਰਹਿੰਦਾ ਸੀ, ਹਰ ਮਹੀਨੇ ਤਕਰੀਬਨ ਟੈਲੀਫੋਨ ਆਉਣਾ,
ਹਾਂਜੀ।
ਅੱਛਾ,
ਮੈਂ ਵੀ ਕਰ ਦੇਣਾ।
ਮ-
ਇੱਥੇ ਆਇਆ ਤਾਂ ਉਹਦੀ ਪ੍ਰਕਾਸ਼ ਕੌਰ, ਉਹਦੀ ਘਰਵਾਲੀ ਜਿਹੜੀ ਪਹਿਲੀ ਸੀ ਨੀ, ਉਹ ਨਾਲ ਸੀ।
ਹਾਂਜੀ।
ਮਤਲਬ ਤੁਹਾਡਾ ਜਿਗਰੀ ਯਾਰ ਸੀ ਉਹ ਨਾ।
ਜਿਗਰੀ ਯਾਰ।
ਅੱਜ ਤੁਹਾਨੂੰ ਪਤਾ ਲੱਗਾ ਵੀ ਅੱਜ ਉਹਨਾਂ ਦੀ ਵੀ ਡੈਥ ਹੋ ਗਈ ਹੈ, ਧਰਮਿੰਦਰ ਸਿੰਘ ਦਿਓਲ ਦੀ ਤੇ-
ਹਾਂ ਹਾਂ, ਟੈਲੀਵਿਜ਼ਨ ਦੇਖਿਆ,
ਹਾਂਜੀ।
ਬਹੁਤ ਤਕਲੀਫ ਹੋਈ ਮੈਨੂੰ, ਬਹੁਤ ਅਫਸੋਸ ਹੈ।
ਕਿਉਂਕਿ ਇੱਕ ਜਿਗਰੀ ਯਾਰ ਇੱਕ ਭਰਾਵਾਂ ਦੇ ਤੌਰ ਤੇ ਹੁੰਦਾ ਨਾ, ਕਿ ਸੱਜੀ ਬਾਂਹ ਕਿਹਾ ਜਾਂਦਾ ਨਾ, ਹਨਾ?
ਜਿਗਰੀ ਸੀ, ਲਗਾਤਾਰ ਟੈਲੀਫੋਨ ਆਉਂਦੇ ਸੀ।
ਕੋਈ ਖਾਸ ਕੋਈ ਯਾਦ ਉਹਨਾਂ ਦੀ ਤੁਹਾਡੇ ਨਾਲ?
ਕੋਈ ਯਾਦ ਜ਼ਿਆਦਾ ਮੈਨੂੰ ਇਹ ਚੇਤੇ ਹੈ, ਇੱਥੇ ਜਿੰਦਲ ਥੀਏਟਰ ਹੁੰਦਾ ਸੀ,
ਹੂੰ
ਅੱਛਾ ਜੀ।
ਉੱਥੇ ਨਾ ਪੰਜ ਆਨੇ ਟਿਕਟ ਹੁੰਦਾ ਪਿਕਚਰ ਦਾ। ਅਸੀਂ ਪੰਜ ਆਨੇ ਇਕੱਠੇ ਕਰਨੇ ਦੋਨਾਂ ਨੇ, ਤਾਂ ਪਿਕਚਰ ਦੇਖਣੀ। ਸ਼ੌਕ ਬਹੁਤ ਸੀ ਉਹਨੂੰ ਪਿਕਚਰ ਦਾ, ਮੈਨੂੰ ਵੀ ਸ਼ੌਕ ਸੀ।
ਹੂੰ ਹੂੰ ਹੂੰ
ਇਕੱਠੇ ਪਿਕਚਰ ਦੇਖਣ ਜਾਂਦੇ ਹੁੰਦੇ ਸੀ।
ਹੂੰ
ਬਹੁਤ ਪਿਆਰ ਕੀਤਾ ਉਹਨੇ ਮੈਨੂੰ, ਰੱਜ ਕੇ ਪਿਆਰ ਕੀਤਾ,
ਮਤਲਬ ਯਾਰੀ ਨਿਭਾਈ ਉਹਨਾਂ ਨੇ ਪੂਰੀ, ਹੈ ਨਾ?
ਪੂਰੀ ਨਿਭਾਈ ਅਖੀਰ ਤੱਕ।
ਬੜੀ ਦੁੱਖ ਦੀ ਗੱਲ ਹੈ ਕਿ ਫਗਵਾੜੇ ਸ਼ਹਿਰ ਦੀ ਧਰਤੀ ਤੋਂ ਪਲ ਕੇ ਸਤਿਕਾਰਯੋਗ ਧਰਮਿੰਦਰ, ਜਿਨ੍ਹਾਂ ਨੇ ਬੰਬੇ ਵਿੱਚ ਜਾ ਕੇ ਫਿਲਮ ਇੰਡਸਟਰੀ ਸੇਵਾ ਕੀਤੀ ਅਤੇ ਹੀ ਮੈਨ ਦੇ ਤੌਰ 'ਤੇ ਉਹਨਾਂ ਨੇ ਆਪਣਾ ਨਿਮਾਣਾ ਖੱਟਿਆ, ਉਹ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਜਾ ਕੇ ਵਿਲੀਨ ਹੋ ਗਏ ਹਨ। ਉਹਨਾਂ ਦੇ ਇਸ ਮੌਤ ਦੀ ਖਬਰ ਤੋਂ ਬਾਅਦ ਫਗਵਾੜੇ ਵਾਸੀਆਂ ਸਾਰਿਆਂ ਨੇ ਦੁੱਖ ਮਨਾਇਆ। ਹਰੇਕ ਦੇ ਮਨ ਦੇ ਵਿੱਚ ਉਹਨਾਂ ਜਾਣ ਦਾ ਕਸ਼ਟ ਹੈ, ਦੁੱਖ ਹੈ। ਜਿੱਥੇ ਦੁੱਖ ਦਾ ਇਜ਼ਹਾਰ ਕਰ ਰਹੇ ਹਨ ਲੋਕ, ਉਸ ਦੇ ਨਾਲ ਨਾਲ ਉਸ ਨਾਲ ਜੁੜੀਆਂ ਯਾਦਾਂ ਵੀ ਸਾਂਝੀਆਂ ਕਰ ਰਹੇ ਹਨ। ਫਗਵਾੜੇ ਨਾਲ ਉਹਨਾਂ ਦਾ ਬਹੁਤ ਲਗਾਅ ਸੀਗਾ। ਬੜਾ ਲੰਮਾ ਸਮਾਂ ਉਹ ਫਗਵਾੜੇ ਦੇ ਵਿੱਚ ਰਹੇ। ਸਾਡੇ ਹਕੀਮ ਸੇ ਗੁਰਦਾਸ ਰਾਮ ਜੀ, ਉਸ ਤੋਂ ਬਾਅਦ ਵਰਿੰਦਰ ਵਰਿੰਦਰ ਜਿਹੜੇ ਕਿ ਇਹਨਾਂ ਦੇ ਕਜ਼ਨ ਸੀਗੇ, ਜਿਨ੍ਹਾਂ ਨੇ ਫਗਵਾੜੇ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਬਹੁਮੁੱਲਾ ਯੋਗਦਾਨ ਪਾਇਆ ਔਰ ਉਹ ਪੰਜਾਬੀ ਫਿਲਮ ਦੇ ਧਰਮਿੰਦਰ ਵੀ ਅਖਵਾਏ। ਸੋ ਉਹ ਇਹਨਾਂ ਦੇ ਕਜ਼ਨ ਸੀਗੇ। ਇਹ ਦੋਨੋਂ ਭਰਾ ਇੱਥੇ ਰਿਹਾ ਕਰਦੇ ਸੀ ਫਗਵਾੜੇ ਦੇ ਵਿੱਚ ਔਰ ਫਗਵਾੜੇ ਦੀਆਂ ਗਲੀਆਂ ਦੇ ਨਾਲ ਸਨੇਹ ਪਿਆਰ ਜੋ ਧਰਮਿੰਦਰ ਦਾ ਸ਼ਾਇਦ ਕਿਸੇ ਨਾ ਹੋਵੇ। ਜਦ ਕਦੀ ਵੀ ਫਗਵਾੜੇ ਆਉਣਾ ਜਾਂ ਫਗਵਾੜੇ ਦੇ ਆਲੇ ਦੁਆਲੇ ਸ਼ੂਟਿੰਗ ਕਰਕੇ ਲੰਘਣਾ ਅਤੇ ਰਾਤ ਨੂੰ ਇਹ ਉਹ ਸਥਾਨ ਜਿਸ ਸਥਾਨ 'ਤੇ ਇਹ ਗੁਜ਼ਰਦੇ ਸੀ, ਉਹਨਾਂ ਤੋਂ ਇਕੱਲਿਆਂ ਗੁਜ਼ਰਨਾ ਤਾਂ ਜੋ ਲੋਕਾਂ ਨੂੰ ਪਤਾ ਨਾ ਲੱਗੇ। ਲੋਕ ਲੋਕ ਪਰੇਸ਼ਾਨ ਨਾ ਹੋਣ। ਇੱਥੋਂ ਦਾ ਬੋਰਡ ਥੱਲੇ ਜਿੱਥੇ ਛੋਲੇ ਸੀ, ਛੋਲੇ ਖਾਣ ਦੇ ਲਈ ਉਹ ਉਹ ਆਇਆ ਕਰਦੇ ਸੀਗੇ। ਇਹਨਾਂ ਦੇ ਯਾਰ ਦੋਸਤ ਵੀ ਦੋ ਤਿੰਨ ਜਿਹੜੇ ਕਲਾਸ ਫੈਲੋ ਸੀਗੇ ਸਾਡੇ, ਐਡਵੋਕੇਟ ਚੋਪੜਾ ਸਾਹਿਬ ਆ, ਇਸ ਤਰੀਕੇ ਨਾਲ ਕੌੜਾ ਸਾਹਿਬ ਵੀ ਜਿਹੜੇ ਇਹਨਾਂ ਨਾਲ ਕਾਫੀ ਨੇੜੇ ਦੇ, ਮਨੋਹਰ ਲਾਲ ਜੀ ਪੱਤਰਕਾਰ, ਸੋ ਉਹਨਾਂ ਨਾਲ ਵੀ ਆਉਂਦੇ ਸੀ। ਇੱਕ ਵਾਰੀ ਇਹ ਆਪਣੇ ਚੋਪੜਾ ਸਾਹਿਬ ਦੇ ਘਰ ਆਏ ਅਤੇ ਉਹਦਾ ਇਹਨਾਂ ਨੇ ਗੱਡੀ 'ਚੋਂ ਬਾਹਰ ਬਾਂਹ ਕੱਢ ਕੇ ਗਿਆ ਸੀ, ਫਗਵਾੜਾ ਜਿੰਦਾਬਾਦ। ਸੋ ਅਜਿਹਾ ਵਿਅਕਤੀ, ਜਿਸ ਵਿਅਕਤੀ ਜਿਹੜਾ ਫਗਵਾੜੇ ਨਾਲ ਲਗਾਅ ਸੀ ਅਤੇ ਔਰ ਫਗਵਾੜੇ ਜੇ ਉਹਨਾਂ ਲਗਾ ਕੇ ਫਗਵਾੜੇ ਵਾਲੇ ਇਹਨਾਂ ਨੂੰ ਆਪਣੇ ਜਿਹਨਾਂ ਦਾ ਜਨਮ ਸਥਾਨ ਹੈ ਉਸ ਨਾਲੋਂ ਵੀ ਜ਼ਿਆਦਾ ਇਹ ਸਮਝਦੇ ਕਿ ਇਹਨਾਂ ਦਾ ਜਨਮ ਸਥਾਨ ਔਰ ਪੈਦਾ ਹੋਣ ਦਾ ਇਹ ਫਗਵਾੜਾ ਹੀ ਮੰਨਦੇ ਸੀ ਸਾਰੇ। ਇੱਕ ਮੈਨੂੰ ਹੋਰ ਉਹਨਾਂ ਦੀ ਯਾਦ ਆ ਰਹੀ ਹੈ, ਫਗਵਾੜੇ ਵਾਸੀਆਂ ਸੀ ਰਲ ਕੇ ਫਿਲਮ ਬਣਾਉਣ ਦਾ ਉਪਰਾਲਾ ਕੀਤਾ ਪਝੱਤਰ ਛਿਹੱਤਰ ਦੇ ਵਿੱਚ। ਉਹਨਾਂ ਦਿਨਾਂ ਦੇ ਵਿੱਚ ਫਿਲਮ ਦਾ ਸੈੱਟ ਅਸੀਂ ਰੂਪ ਤਾਰਾ ਸਟੂਡੀਓ ਦੇ ਵਿੱਚ ਲਾਇਆ। ਫਿਲਮ ਦਾ ਨਾਂ ਰੱਖਿਆ ਅਨੁਬੰਧ, ਹਿੰਦੀ ਦੀ ਸੀ। ਉਸ ਦਾ ਉਦਘਾਟਨ ਕਰਨ ਦੇ ਲਈ ਸਤਿਕਾਰਯੋਗ ਧਰਮਿੰਦਰ ਉਹਨਾਂ ਨੂੰ ਸੱਦਿਆ ਔਰ ਉਦਘਾਟਨ ਦੇ ਜਿਹੜਾ ਟਾਈਮ ਉਸ ਤੋਂ ਪਹਿਲਾਂ ਆ ਕੇ ਬੈਠ ਗਏ ਅਤੇ ਆ ਕੇ ਕਹਿੰਦੇ, ਆਓ ਫਗਵਾੜੇ, ਦੱਸੋ ਮੇਰੇ ਤੋਂ ਕੀ ਕਰਾਉਣਾ। ਇਹਨਾਂ ਕਾਰਨਾਂ ਕਰਕੇ ਧਰਮਿੰਦਰ ਨੂੰ ਫਗਵਾੜਾ ਵਾਸੀਆਂ ਨੇ ਆਪਣਾ ਸਮਝਿਆ ਔਰ ਇਹਨਾਂ ਗੱਲਾਂ ਚੰਗਿਆਈਆਂ ਕਰਕੇ, ਚੰਗੀਆਂ ਗੱਲਾਂ ਕਰਕੇ, ਜਿਹਦਾ ਪਸਾਰ ਸਾਰੇ ਲੋਕਾਂ ਦੇ ਵਿੱਚ ਹੈ, ਉਹਨਾਂ ਕਰਕੇ ਅੱਜ ਸਾਰਿਆਂ ਨੂੰ ਕਸ਼ਟ ਹੋ ਰਿਹਾ ਹੈ। ਆਓ ਸਾਰੇ ਰਲ ਕੇ ਇਸ ਇਸ ਮਹਾਨ ਆਤਮਾ ਨੂੰ ਰਲ ਕੇ ਉਸ ਪ੍ਰਭੂ ਦੇ ਚਰਨਾਂ 'ਚ ਉਹਨਾਂ ਦੀ ਉਹਨਾਂ ਦੇ ਉਹਨਾਂ ਦੀ ਸਦੀਵੀ ਵਾਸ ਦੇ ਲਈ ਅਰਦਾਸ ਕਰੀਏ ਅਤੇ ਪਰਮਾਤਮਾ ਕਰੇ ਧਰਮਿੰਦਰ ਦਾ ਜਿਸ ਤਰੀਕੇ ਨਾਲ ਸਾਡੇ ਫਗਵਾੜੇ ਦੇ ਲੋਕਾਂ ਦੇ ਦਿਲਾਂ ਦੇ ਵਾਸ ਹੈ, ਇਹ ਹਮੇਸ਼ਾ ਹਮੇਸ਼ਾ ਰਹੇ।
ਪੰਜਾਬ ਦੇ ਇੱਕ ਬਹੁਤ ਵੱਡੇ ਕਲਾਕਾਰ, ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੀਆਂ ਧੁੰਮਾਂ ਮਚਾ ਦਿੱਤੀਆਂ, ਉਹਨਾਂ ਦਾ ਅੱਜ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ। ਅਸਲ ਮਾਇਨੇ ਦੇ ਵਿੱਚ ਉਹ ਫਗਵਾੜਾ ਦੇ ਨਾਲ ਬਹੁਤ ਅੰਦਰੂਨੀ ਤੌਰ ਤੇ ਜੁੜੇ ਹੋਏ ਸਨ। ਉਹਨਾਂ ਦੇ ਬਹੁਤ ਸਾਰੇ ਮਿੱਤਰ ਪਿਆਰੇ ਇਸ ਕਰਕੇ ਉਹਨਾਂ ਨੂੰ ਯਾਦ ਕਰਦੇ ਨੇ ਕਿ ਉਹ ਆਰੀਆ ਸਕੂਲ ਦੇ ਵਿੱਚ ਪੜ੍ਹੇ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜਾ ਸੰਘਰਸ਼ਮਈ ਜੀਵਨ ਬੰਬੇ ਦੇ ਵਿੱਚ ਜਾ ਕੇ ਕਰਨਾ ਸ਼ੁਰੂ ਕੀਤਾ। ਐਡੀਆਂ ਵੱਡੀਆਂ ਪ੍ਰਾਪਤੀਆਂ ਹੋਣ ਦੇ ਬਾਅਦ ਉਹ ਬਹੁਤ ਹੀ ਹਲੀਮੀ ਸੁਭਾਅ ਵਾਲੇ ਇਨਸਾਨ ਸਨ ਔਰ ਐਡੇ ਵੱਡੇ ਐਕਟਰ ਸਨ ਕਿ ਅੱਜ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਮੁਕਾਬਲੇ ਤੇ ਕੋਈ ਵੀ ਪੰਜਾਬੀ ਕਲਾਕਾਰ ਇਹੋ ਜਿਹੀਆਂ ਬੁਲੰਦੀਆਂ ਤੇ ਨਹੀਂ ਪਹੁੰਚ ਸਕਿਆ। ਅਸੀਂ ਫਗਵਾੜਾ ਨਿਵਾਸੀ ਉਹਨਾਂ ਦੇ ਅੱਜ ਅੰਤਿਮ ਸੰਸਕਾਰ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਅੱਜ ਬੜੀ ਦੁੱਖ ਦੀ ਗੱਲ ਆ ਵੀ ਜਿਹੜੇ ਸਾਡੇ ਫਿਲਮ ਜਗਤ ਦੇ ਹੀਰੋ, ਖਾਸ ਤੌਰ 'ਤੇ ਭਾਰਤ ਦੇ ਜਿਹੜੇ ਹੀਰੋ ਸੀ ਧਰਮਿੰਦਰ ਜੀ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ, ਜਿਹਦੇ ਨਾਲ ਪੂਰੇ ਭਾਰਤ ਨੂੰ ਘਾਟਾ ਪਿਆ, ਉਹਦੇ ਨਾਲ ਨਾਲ ਪੰਜਾਬ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਪੰਜਾਬ ਦਾ ਪੁੱਤਰ ਸੀ। ਖਾਸ ਤੌਰ 'ਤੇ ਜਿਹੜਾ ਉਹ ਫਗਵਾੜੇ ਨਾਲ ਬਹੁਤ ਨਾਤਾ ਸੀ, ਕਿਉਂਕਿ ਸਾਡੇ ਇੱਥੇ ਵਰਿੰਦਰ ਸਿੰਘ ਪੰਜਾਬੀ ਐਕਟਰ ਸੀ, ਉਹਨਾਂ ਦੇ ਰਿਸ਼ਤੇਦਾਰ ਸੀ। ਬਹੁਤ ਸਾਰੇ ਜਿਹੜੇ ਫਗਵਾੜੇ ਦੇ ਸੱਜਣ ਮਿੱਤਰ ਸੀ ਉਹਨਾਂ ਦੇ, ਬਹੁਤ ਘਾਟਾ ਪਿਆ ਫਗਵਾੜੇ ਨੂੰ ਔਰ ਖਾਸ ਤੌਰ 'ਤੇ ਫਿਲਮ ਜਗਤ ਨੂੰ ਤਾਂ ਘਾਟਾ ਪਿਆ, ਜਿਹੜਾ ਘਾਟਾ ਪਿਆ ਪੂਰਾ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਉਹ ਧਰਮਿੰਦਰ ਜੀ ਨੇ ਕੀਤਾ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ ਔਰ ਨਾਲ ਸਾਰੇ ਹੀ ਭਾਰਤ ਕੰਟਰੀ ਦੇ ਇੰਟਰਨੈਸ਼ਨਲ ਜਿਹੜੇ ਬੈ- ਬੈਠੇ ਸਾਡੇ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਜਾਂ ਫਿਲਮ ਜਗਤ ਨਾਲ ਪਿਆਰ ਕਰਨ ਵਾਲੇ ਸਾਰਿਆਂ ਨੇ ਬਹੁਤ ਇਸ ਘਟਨਾ ਦੀ ਦੁਖਦਾਈ ਜਿਹੜੀ ਸਮਝੀ ਆ, ਕਿਉਂਕਿ ਇਹ ਜਿਹੜਾ ਘਾਟਾ ਕਦੇ ਪੂਰਾ ਹੋਣ ਵਾਲਾ ਨਹੀਂ।
ਧਰਮਿੰਦਰ ਦੇ ਦੇਹਾਂਤ ਨਾਲ ਜਿੱਥੇ ਇੱਕ ਯੁੱਗ ਦਾ ਅੰਤ ਹੋ ਗਿਆ, ਉੱਥੇ ਹੀ ਇਹ ਸਿਤਾਰਾ ਹੁਣ ਆਸਮਾਨ ਦੇ ਸਿਤਾਰਿਆਂ ਨਾਲ ਜਾ ਮਿਲਿਆ। Navrang TV ਦੀ ਟੀਮ ਵੀ ਇਸ ਪੰਜਾਬ ਦੇ ਪੁੱਤ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈ।